ਗਰਦਾਸਪੁਰ ਆਬਕਾਰੀ ਵਿਭਾਗ ਵੱਲੋਂ ਵੱਖ-ਵੱਖ ਪਿੰਡਾਂ ਚੋਂ ਲੁਕਾ ਕੇ ਰੱਖੀ ਕਰੀਬ 600 ਲੀਟਰ ਲਾਹਣ ਅਤੇ ਦੇਸੀ ਸ਼ਰਾਬ ਕੀਤੀ ਜ਼ਬਤ ਸ਼ਰਾਬ ਤਸਕਰ ਹੋਏ ਫਰਾਰ ਦੁਆਰਾ ਤੇ ਲੋਕ ਸਭਾ ਚੋਣਾਂ ਦੇ ਚੱਲਦੇ ਪੰਜਾਬ ਸਰਕਾਰ ਵੱਲੋਂ ਦੇਸੀ ਸ਼ਰਾਬ ਤੇ ਚਕੰਜਾ ਕੱਸਿਆ ਜਾ ਰਿਹਾ ਹੈ ਜਿਸ ਦੇ ਚੱਲਦੇ ਆਬਕਾਰੀ ਵਿਭਾਗ ਬਟਾਲਾ ਦੇ ਅਧਿਕਾਰੀਆਂ ਵੱਲੋਂ ਪੰਜਾਬ ਪੁਲਿਸ ਨਾਲ ਵੱਖ-ਵੱਖ ਸ਼ੱਕੀ ਥਾਵਾਂ ਤੇ ਲਗਾਤਾਰ ਰੈਡ ਕਾਰ ਮੁਕਬਰ ਦੀ ਤਲਾਸ਼ ਤੇ ਆਬਕਾਰੀ ਵਿਭਾਗ ਅਤੇ ਅਧਿਕਾਰੀਆਂ ਵੱਲੋਂ ਵੱਡੀ ਮਾਤਰਾ ਚੋਂ ਲਾਹਣ ਦਾ ਜ਼ਖੀਰਾ ਜ਼ਬਤ ਕਰਕੇ ਨਸ਼ਟ ਕੀਤਾ ਗਿਆ ਉੱਥੇ ਹੀ ਵਕ ਵਕ ਪਿੰਡਾਂ ਚ ਸ਼ਾਮਲਟ ਥਾਵਾ ਦੇ ਛਪਣਾ ਚੋਂ ਇਹਨਾਂ ਦੀ ਰਿਲੀ ਸ਼ਰਾਬ ਬਰਾਮਦ ਕੀਤੀ ਗਈ ਅਤੇ ਅਦੇਸ਼ਾਂ ਅਨੁਸਾਰ ਮੌਕੇ ਤੇ ਜ਼ਹਿਰ ਸਰੂਪੀ ਦੇਸੀ ਲਾਨ ਤੇ ਸ਼ਰਾਬ ਨੂੰ ਨਸ਼ਟ ਕੀਤਾ ਗਿਆ ਉੱਥੇ ਹੀ ਆਪਕਰੀ ਅਧਿਕਾਰੀ ਦੀਪਕ ਕੁਮਾਰ ਨੇ ਦੱਸਿਆ ਕਿ ਮੌਕੇ ਤੋਂ ਸ਼ਰਾਬ ਦੀਆਂ ਪਟੀਆਂ ਅਤੇ ਕਰੀਬ 600 ਲੀਟਰ ਲਾਨ ਬਰਾਮਦ ਕੀਤੀ ਜਿਸ ਤੋਂ ਕਈ ਸੈਂਕੜੇ ਲੀਟਰ ਸ਼ਰਾਬ ਤਿਆਰ ਹੋਣੀ ਸੀ ਅਤੇ ਉਸ ਦੇ ਨਾਲ ਹੀ ਪਟੀਆਂ ਅਤੇ ਪਾਂਡੇ ਵੀ ਜ਼ਬਤ ਕੀਤੇ ਗਏ ਹਨ ਗੁਰਦਾਸਪੁਰ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਉਹ ਇਕਤੇ ਫੈਸਟੀਵਲ ਸੀਜ਼ਨਸ ਤੇ ਆਉਣ ਵਾਲੀ ਇਲੈਕਸ਼ਨ ਦੀ ਮਜਬੂਦੇ ਨਜ਼ਰ ਸਾਡੇ ਗਵਰਨਮੈਂਟ ਆਫ ਪੰਜਾਬ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਇਲੀਜੀਟ ਸ਼ਰਾਬ ਹੈਗੀ ਆ ਜਿਹੜੀ ਹਾਰਮਫੁਲ ਸ਼ਰਾਬ ਹੈ ਉਦੀ ਰੋਗथाम ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ ਉਸ ਸਿਲਸਿਲੇ 'ਚ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਰਾਹੁਲ ਪਾਟਿਆ ਜੀ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਇੰਦਰਬੀਰ ਸਿੰਘ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ ਰੀਡ ਕੀਤਾ ਔਰ ਰੀਡ ਦੇ ਵਿੱਚ ਸਾਨੂੰ ਅਪਰੋਕਸੀਮੇਟ 595 ਕਿਲੋ ਲਾਨ ਬਰਾਮਦ ਹੋਈ ਹੈ ਔਰ 6 ਲੀਟਰ ਇਲਿਸੀਟ ਸ਼ਰਾਬ ਬਰਾਮਦ ਹੋਈ ਹੈ ਜਿੰਨਾ ਚੇ ਹਸਨਪੁਰਾ ਪਿੰਡ ਸੀ ਤੁਹਾਨੂੰ ਪਿੰਡ ਵਿੱਚ ਦੱਸ ਦੇਣਾ ਹਸਨਪੁਰਾ ਸਨਈਆਂ ਸ਼ਾਮਪੁਰਾ ਮੂਲੀਆਵਾਲ ਇਹ ਪਿੰਡ ਹੈਗੇ ਆ ਜਿਹੜੇ ਜਿੱਥੇ ਕੰਟੀਨਿਊਸਲੀ ਸਾਡੀ ਰਿਕਵਰੀ ਹੁੰਦੀ ਰਹਿੰਦੀ ਹੈ ਇਹ ਬਟਾਲੇ ਦੇ ਲਾਗੇ ਲਾਗੇ ਪਿੰਡਾਂ ਦੇ ਜੀ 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 ਬਟਾਲੇ ਦੇ ਲਾਗੇ ਲਾਗੇ ਪਿੰਡ ਹੈ ਸਾਰੇ ਫਿਰ ਉੱਥੋਂ ਸ਼ਰਾਬ ਮੈਚੂਰ ਹੋ ਕੇ ਸਪਲਾਈ ਹੁੰਦੀ ਹੈ ਸਾਰੇ ਪਾਸੇ ਤੇ ਸਾਡੀ ਕੋਸ਼ਿਸ਼ ਇਹ ਆ ਕਿ ਇਹਨਾਂ ਨੂੰ ਇਹ ਸਪਲਾਈ ਚੇਨ ਨੂੰ ਤੋੜਿਆ ਜਾਵੇ ਔਰ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ ਜੀ ਜੀ ਇਤੋਂ ਫਿਰ ਕਈ ਚੀਜ਼ਾਂ ਮਿਕਸ ਕਰਦੇ ਆ ਜੀ ਕਈ ਕੈਮੀਕਲਸ ਹੋਰ ਮਿਕਸ ਕਰਕੇ ਇਹਦੀ ਕੁਆਂਟੀਟੀ ਵਧਾਉਂਦੇ ਆ ਜਿਹਦੇ ਕਰਕੇ ਇਹ ਹਾਰਮਫੁਲ ਹੋ ਜਾਂਦੀ ਆ ਜਿਹੜੀ ਕੈਸੂਐਲਟੀਆਂ ਹੋਈ ਆ ਇਹ ਤਾਂ ਹੀ ਹੋਈ ਆ ਔਰ ਸਾਡਾ ਡਿਪਾਰਟਮੈਂਟ ਇਸ ਗੱਲ ਕਰਕੇ ਹੀ ਪੂਰਾ ਜ਼ੋਰ ਦੇ ਰਿਹਾ ਕਿ ਇਹੋ ਜੀ ਨਾ ਕੋਈ ਇਹਨੂੰ ਵੇਚੇ ਨਾ ਕੋਈ ਇਹਨੂੰ ਪੀਏ ਮੈਂ ਆਪ ਦੇ ਮਾਧਿਅਮ ਤੋਂ ਇਹ ਹੀ ਅਪੀਲ ਕਰਦਾ ਆਪਣੇ ਡਿਪਾਰਟਮੈਂਟ ਵੱਲੋਂ ਕਿ ਆਪਾਂ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ ਇਹ ਸ਼ਰਾਬ ਆਪਣੇ ਸਰੀਰ ਵਾਸਤੇ ਬਹੁਤ ਹਾਰਮਫੁਲ ਹੈ ਇਹ ਇਹ ਜਾਣ ਲੇਵਾ ਵਾ ਇੱਕ ਲਿਵਰ ਕਿਡਨੀਜ਼ ਈਵਨ ਆਈ ਸਾਈਡ ਬੰਦੇ ਦੀ ਵੀਕ ਹੋ ਜਾਂਦੀ ਆ ਇਸ ਕਰਕੇ ਆਪਾਂ ਅਵੇਰ ਕਰੀਏ ਸਾਰਿਆਂ ਨੂੰ ਕਿ ਨਾ ਇਹਨੂੰ ਪੀਣਾ ਨਾ ਇਹਨੂੰ ਵੇਚਣ ਦੇਣਾ ਜੇ ਫਿਰ ਵੀ ਕੋਈ ਸ਼ਰਾਰਤੀ ਅੰਸਰ ਇਹਨੂੰ ਅੰਜਾਮ ਦਿੰਦਾ ਹੈ ਤੇ ਐਕਸਾਈਜ਼ ਡਿਪਾਰਟਮੈਂਟ ਹੈ ਜ਼ਿਲ੍ਹਾ ਪੁਲਿਸ ਹੈ ਜ਼ਿਲ੍ਹਾ ਪੁਲਿਸ ਵੱਲੋਂ ਪੂਰਾ ਸਹੀ ਹੋ ਗਿਆ ਸਾਡੇ ਡਿਪਾਰਟਮੈਂਟ ਨੂੰ ਆਪਾਂ ਇਹਨੂੰ ਬੰਦ ਕਰਨਾ ਹੈ ਤੁਹਾਡੇ ਸਹਿਯੋਗ ਨਾਲ ਬੰਦ ਕਰਨਾ ਹੈ ਸਰਕਾਰ ਵੈਸੇ ਹੀ ਨਸ਼ਾ ਦੇ ਬਿਲਕੁਲ ਨਸ਼ਾ ਨਹੀਂ ਅਹੀ ਪ੍ਰੋਫੋਲੇ ਤੋਂ ਆਉਂਦੇ ਨਾ ਹਾਂਜੀ ਹਰ ਇੱਕ ਲੋੜੀ ਦਾ ਸੀਨਾ ਲੋੜੀ ਤੇ ਵੀ ਬਹੁਤ ਜ਼ਿਆਦਾ ਜੀ ਜੀ ਇਸ ਉਹਨੇ ਦੇਖ ਵੀ ਕੀਤਾ ਜਾਂਦਾ ਹੈ ਹਾਂਜੀ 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 ਉਹਦੇ ਕਰਕੇ ਸਾਡੀ ਜਿਹੜਾ ਸਾਡਾ ਭਿਆਨ ਹੈ ਕੰਟੀਨਿਊਸਲੀ ਚੱਲਦਾ ਰਹੇਗਾ ਜੀ ਰੋਜ਼ ਚੱਲੇਗਾ ਜੀ ਔਰ ਜਿਹੜੇ ਜਿਹੜੇ ਜਗ੍ਹਾ ਆਪਾਂ ਕੀਤੇ ਹੋਏ ਆ ਟ੍ਰੇਸ ਉੱਥੇ ਕੰਟੀਨਿਊਸ ਰੇਡ ਚਲਦੇ ਰਹਿਣਗੇ ਔਰ ਇਹਨਾਂ ਤੇ ਐਕਸ਼ਨ ਲਿਆ ਜਾਏਗਾ ਉਹਦੀ ਰੋਕ ਤਾਂ ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ ਉਸ ਸਿਲਸਿਲੇ 'ਚ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਰਾਹੁਲ ਪਾਟਿਆ ਜੀ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਇੰਦਰਬੀਰ ਸਿੰਘ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ ਰੀਡ ਕੀਤਾ ਔਰ ਰੀਡ ਦੇ ਵਿੱਚ ਸਾਨੂੰ ਅਪਰੋਕਸੀਮੇਟ 595 ਕਿਲੋ ਲਾਨ ਬਰਾਮਦ ਹੋਈ ਹੈ ਔਰ 6.5 ਲੀਟਰ ਇਲਿਸੀਟ ਸ਼ਰਾਬ ਬਰਾਮਦ ਹੋਈ ਹੈ ਜਿੰਨਾ ਚੇ ਹਸਨਪੁਰਾ ਪਿੰਡ ਸੀ ਤੁਹਾਨੂੰ ਪਿੰਡ ਵਿੱਚ ਦੱਸ ਦੇਣਾ ਹਸਨਪੁਰਾ ਸਰਈਆਂ ਸ਼ਾਮਪੁਰਾ ਮੂਲੀਆਵਾਲ ਇਹ ਪਿੰਡ ਹੈਗੇ ਆ ਜਿਹੜੇ ਜਿੱਥੇ ਕੰਟੀਨਿਊਸਲੀ ਸਾਡੀ ਰਿਕਵਰੀ ਹੁੰਦੀ ਰਹਿੰਦੀ ਹੈ ਇਹ ਬਟਾਲੇ ਦੇ ਲਾਗੇ-ਲਾਗੇ ਪਿੰਡ ਹੈ ਜੀ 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 ਬਟਾਲੇ ਦੇ ਲਾਗੇ-ਲਾਗੇ ਪਿੰਡ ਹੈ ਸਾਰੇ ਫਿਰ ਉੱਥੋਂ ਸ਼ਰਾਬ ਮੈਚੂਰ ਹੋ ਕੇ ਸਪਲਾਈ ਹੁੰਦੀ ਹੈ ਸਾਰੇ ਪਾਸੇ ਤੇ ਸਾਡੀ ਕੋਸ਼ਿਸ਼ ਇਹ ਆ ਕਿ ਇਹਨਾਂ ਨੂੰ ਇਹ ਸਪਲਾਈ ਚੇਨ ਨੂੰ ਤੋੜਿਆ ਜਾਵੇ ਔਰ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ ਜੀ ਜੀ ਇਤੋਂ ਫਿਰ ਉਹ ਕਈ ਚੀਜ਼ਾਂ ਮਿਕਸ ਕਰਦੇ ਆ ਜੀ ਕਈ ਕੈਮੀਕल्स ਹੋਰ ਮਿਕਸ ਕਰਕੇ ਇਹਦੀ ਕੁਆਂਟੀਟੀ ਵਧਾਉਂਦੇ ਆ ਜਿਹਦੇ ਕਰਕੇ ਇਹ ਹਾਰਮਫੁਲ ਹੋ ਜਾਂਦੀ ਆ ਜਿਹੜੀ ਕੈਸੂਲਟੀਆਂ ਹੋਈ ਆ ਇਹ ਤਾਂ ਹੀ ਹੋਈ ਆ ਔਰ ਸਾਡਾ ਡਿਪਾਰਟਮੈਂਟ ਇਸ ਗੱਲ ਕਰਕੇ ਹੀ ਪੂਰਾ ਜ਼ੋਰ ਦੇ ਰਿਹਾ ਕਿ ਇਹੋ ਜੀ ਨਾ ਕੋਈ ਇਹਨੂੰ ਵੇਚੇ ਨਾ ਕੋਈ ਇਹਨੂੰ ਪੀਏ ਮੈਂ ਆਪ ਦੇ ਮਾਧਿਅਮ ਤੋਂ ਇਹੀ ਅਪੀਲ ਕਰਦਾ ਆਪਣੇ ਡਿਪਾਰਟਮੈਂਟ ਵੱਲੋਂ ਕਿ ਆਪਾਂ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ ਇਹ ਸ਼ਰਾਬ ਆਪਣੇ ਸਰੀਰ ਵਾਸਤੇ ਬਹੁਤ ਹਾਰਮਫੁਲ ਹੈ ਇਹ ਇਹ ਜਾਣ ਲੇਵਾ ਵਾ ਇੱਕ ਲਿਵਰ ਕਿਡਨੀਜ਼ ਈਵਨ ਆਈਸਾਈਡ ਬੰਦੇ ਦੀ ਵੀਕ ਹੋ ਜਾਂਦੀ ਆ ਇਸ ਕਰਕੇ ਆਪਾਂ ਅਵੇਰ ਕਰੀਏ ਸਾਰਿਆਂ ਨੂੰ ਕਿ ਨਾ ਇਹਨੂੰ ਪੀਣਾ ਨਾ ਇਹਨੂੰ ਵੇਚਣ ਦੇਣਾ ਜੇ ਫਿਰ ਵੀ ਕੋਈ ਸ਼ਰਾਰਤੀ ਅੰਸਰ ਇਹਨੂੰ ਅੰਜਾਮ ਦਿੰਦਾ ਹੈ ਤੇ ਐਕਸਾਈਜ਼ ਡਿਪਾਰਟਮੈਂਟ ਹੈ ਜ਼ਿਲ੍ਹਾ ਪੁਲਿਸ ਹੈ ਜ਼ਿਲ੍ਹਾ ਪੁਲਿਸ ਵੱਲੋਂ ਪੂਰਾ ਸਹੀ ਹੋ ਗਿਆ ਸਾਡੇ ਡਿਪਾਰਟਮੈਂਟ ਨੂੰ ਆਪਾਂ ਇਹਨੂੰ ਬੰਦ ਕਰਨਾ ਹੈ ਤੁਹਾਡੇ ਸਹਿਯੋਗ ਨਾਲ ਬੰਦ ਕਰਨਾ ਹੈ ਸਰਕਾਰ ਵੈਸੇ ਹੀ ਨਸ਼ਾ ਦੇ ਬਿਲਕੁਲ ਨਸ਼ਾ ਨਹੀਂ ਅਹੀ ਪ੍ਰੋਫੋਲੇ ਤੋਂ ਹੋਂ ਦੇਣਾ ਹਾਂਜੀ ਹਰ ਇੱਕ ਲੋੜੀ ਦਾ ਸੀਨਾ ਲੋੜੀ ਤੇ ਵੀ ਬਹੁਤ ਜ਼ਿਆਦਾ ਦਰ ਜੀ ਜੀ ਇਸ ਉਹਨਾਂ ਦੇ ਇੱਕ ਵੀ ਕੀਤਾ ਜਾ ਸਕਦਾ ਹਾਂਜੀ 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 ਉਹਦੇ ਕਰਕੇ ਸਾਡੀ ਜਿਹੜਾ ਸਾਡਾ ਅਭਿਆਨ ਹੈ ਕੰਟੀਨਿਊਸਲੀ ਚੱਲਦਾ ਰਹੇਗਾ ਜੀ ਰੋਜ਼ ਚੱਲੇਗਾ ਜੀ ਔਰ ਜਿਹੜੇ ਜਿਹੜੇ ਜਗ੍ਹਾ ਆਪਾਂ ਕੀਤੇ ਹੋਏ ਆ ਟ੍ਰੇਸ ਉੱਥੇ ਕੰਟੀਨਿਊਸ ਰੇਡ ਚਲਦੇ ਰਹਿਣਗੇ ਔਰ ਇਹਨਾਂ ਤੇ ਐਕਸ਼ਨ ਲਿਆ ਜਾਏਗਾ ਜੀ